ਭਾਈ ਹੈ ਜੀ ਆ ਨੀਲੀ ਜਾਕਟ ਵਾਲਾ। ਇਹ ਅੱਜ ਸਮਾਨ ਮੰਗਿਆ ਇਹਨੇ ਡਿਜ਼ਾਇਰ ਦਾ, 3500 ਦੀ ਐਟਮ ਆ। ਆਹ ਮੁੰਡਾ ਜੀ ਆਹ ਲੈ ਗਿਆ ਜੀ, ਇਹ ਦਿਖਾਉਣ ਚੱਲਿਆ ਵਾ ਸਮਾਨ। ਤੇ ਇਹ ਦਿਖਾ ਕੇ ਤੇ ਉਧਰੋਂ ਮੈਂ ਸਮਾਨ ਚੱਕਣ ਗਿਆ ਪਿਛਲੀ ਦੁਕਾਨ 'ਚੋਂ, ਤੇ ਦੁਕਾਨ ਤੇ ਆਇਆ ਹੀ ਨਹੀਂ, ਉਧਰ ਉਧਰ ਚਲਿਆ ਗਿਆ। ਇਹਦੇ ਨਾਲ ਉਹ ਬੱਚਾ ਵਾ, ਇੱਕ ਲੇਡੀਜ਼ ਹੈ। ਆਹ ਲੇਡੀਜ਼ ਨੇ ਇਹਨਾਂ ਦੇ ਨਾਲ। ਆ ਦੁਬਾਰੇ ਆਇਆ ਵਾ ਤੇ ਉਹ ਸਮਾਨ ਕੋਈ ਅੱਧਾ ਪੂਰਾ ਤੇ ਗੱਲਬਾਤ ਹੋਈ ਆ। ਤੇ ਮੈਂ ਕਿਹਾ ਤੁਸੀਂ ਮਕੈਨਿਕ ਨੂੰ ਪੁੱਛ ਲਓ ਕਿਵੇਂ ਕਹਿੰਦੇ ਆ। ਤੇ ਬਸ ਆਹ ਦੇਖੋ, ਮੈਂ ਕਿਹਾ ਜੀ ਤੁਸੀਂ ਮਕੈਨਿਕ ਆ ਲੈ ਕੇ ਲਿਫਾਫੇ 'ਚ ਪਵਾ ਕੇ ਤੇ ਸਾਹਿਬ ਕੋਲੇ ਬਸ ਇਹ ਉਧਰੋਂ ਉਧਰ ਲੈ ਕੇ ਚਲਿਆ ਜਾਂਦਾ ਸਮਾਨ। ਦੇਖੋ ਜੀ, ਆਹ ਸਮਾਨ ਲੈ ਕੇ ਤੇ ਚਲਾ ਗਿਆ ਗੱਡੀ 'ਚ ਬੈਠ ਕੇ। ਮਕੈਨਿਕ ਨੂੰ ਕਹਿੰਦਾ ਮੈਂ ਪੈਸੇ ਦੇ ਆਇਆ। ਤੇ ਕੋਈ ਵੀਰ ਭਾਈ ਇਹਦੀ ਪਛਾਣ ਕਰਦਾ ਹੋਵੇ ਤਾਂ ਦੇਖਿਓ ਯਾਰ, ਅੱਜ ਦੀ ਗੱਲ ਹੈ 2 ਵਜੇ ਦੀ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਕਸਬਾ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਬੀਤੇ ਕੱਲ ਜਾਣੀ 22/12/2023 ਨੂੰ ਇੱਕ ਦੁਕਾਨ ਤੇ ਗਾਹਕ ਆ ਜਾਂਦਾ, ਉਸਨੇ ਸਮਾਨ ਲਿਆ ਤੇ ਉਸ ਗਾਹਕ ਨੂੰ ਸਮਾਨ ਕਿਸੇ ਦੂਸਰੇ ਦੁਕਾਨ ਦਿਖਾਉਣ ਦੇ ਬਹਾਨੇ ਉਹ ਉਹਦਾ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦਾ। ਤੇ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਬਈ ਆਹ ਦੁਕਾਨ ਆ ਭਾਰਤ ਮਸ਼ੀਨਰੀ ਸਟੋਰ ਆ, ਇਹ ਸਿੱਧਵਾਂ ਬੇਟ ਦੇ ਬਾਜ਼ਾਰ ਦੇ ਬਿਲਕੁਲ ਵਿਚਕਾਰ ਆ। ਤੇ ਆਪਾਂ ਦੁਕਾਨਦਾਰ ਨਾਲ ਗੱਲ ਕਰਦੇ ਹਾਂ ਵੀ ਇਹ ਘਟਨਾ ਕਿਵੇਂ ਵਾਪਰੀ, ਕਿਸ ਤਰ੍ਹਾਂ ਵਾਪਰੀ। ਆਓ ਆਪਾਂ ਕਰਦੇ ਹਾਂ ਦੁਕਾਨਦਾਰ ਦੇ ਨਾਲ ਗੱਲਬਾਤ। ਸਾਡੇ ਨਾਲ ਦਰਸ਼ਕੋ ਉਹ ਦੁਕਾਨਦਾਰ ਵੀ ਜਿਹੜੇ ਆ ਜੁੜ ਚੁੱਕੇ ਆ, ਜਿਨ੍ਹਾਂ ਤੋਂ ਆਪਾਂ ਸਾਰੇ ਜਿਹੜੀ ਘਟਨਾਕ੍ਰਮ ਦੀ ਜਾਣਕਾਰੀ ਲਵਾਂਗੇ ਕਿ ਕਿਸ ਤਰ੍ਹਾਂ ਗਾਹਕ ਆਇਆ ਸੀ ਤੇ ਕਿਸ ਤਰ੍ਹਾਂ ਉਹ ਸਮਾਨ ਲੈ ਕੇ ਰਫੂ ਚੱਕਰ ਹੋ ਗਿਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਬਾਈ ਜੀ, ਕੱਲ ਪਤਾ ਲੱਗਿਆ ਸੀ ਵੀ ਇੱਕ ਤੁਹਾਡੀ ਦੁਕਾਨ ਤੋਂ ਕੋਈ ਗਾਹਕ ਸਮਾਨ ਲੈ ਕੇ ਉਹ ਬਾਅਦ ਚ ਰਫੂ ਚੱਕਰ ਹੋ ਗਿਆ ਸੀ। ਕੀ ਹੋਇਆ ਸੀ, ਕਦੋਂ ਦੀ ਘਟਨਾ ਜੀ ਇਹ?
ਕੱਲ ਵੀਰ ਜੀ 2 ਵਜੇ ਦੀ ਘਟਨਾ ਜੀ। ਡਿਜ਼ਾਇਰ ਗੱਡੀ ਤੇ ਆਏ ਆ, ਨਾਲ ਲੇਡੀ ਸੀ।
ਗੱਡੀ ਰੋਕੀ ਆ, ਮਿਸਤਰੀ ਨੂੰ ਨਾਲ ਲੈ ਕੇ ਆਏ ਆ, ਸਮਾਨ ਦੇਖਿਆ ਵਾ।
ਠੀਕ ਆ।
ਮੇਰੇ ਦਿਮਾਗ 'ਚ ਸੀ ਵੀ ਚਲੋ ਮਿਸਤਰੀ ਨਾਲ ਹੈ, ਵੀ ਇੱਥੇ ਗੱਡੀ ਖੜ੍ਹੀ ਹੋਣੀ ਆ। ਇੱਕਦਮ ਆਏ, ਸਮਾਨ ਮਿਸਤਰੀ ਨੂੰ ਦਿਖਾਇਆ ਮੈਂ।
ਇਹ ਮਿਸਤਰੀ ਸਿੱਧਾ ਮਿਲਦਾ ਸੀ ਕੋਈ ਬਾਹਰਲਾ ਸੀ ਕੋਈ?
ਹਾਂਜੀ, ਆ ਲਾਲੀ ਮਿਸਤਰੀ ਮੇਰੇ ਨਾਲ ਦਾ ਜੀ।
ਠੀਕ ਆ।
ਇਹਦੇ ਕਰਕੇ ਮੈਂ ਥੋੜ੍ਹਾ ਜਿਹਾ ਅਵੇਸਲਾ ਹੋ ਗਿਆ ਵੀ ਚੱਲ ਇਹਨਾਂ ਕੋਲੇ ਗੱਡੀ ਖੜ੍ਹੀ ਆ।
ਹਾਂ।
ਲੇਕਿਨ ਉਹ ਬੰਦਾ ਐਡਾ ਸ਼ਾਤਰ ਦਿਮਾਗ ਸੀ, ਗੱਡੀ ਰੋਡ 'ਤੇ ਖੜ੍ਹਾ ਕੇ ਸਮਾਨ ਮਾੜਾ ਜਿਹਾ ਦਿਖਾ ਕੇ ਕਹਿੰਦਾ ਮੈਂ ਪੈਸੇ ਦੇ ਆਇਆ, ਦੇ ਆਇਆ, ਅਤੇ ਮੈਂ ਗੱਡੀ 'ਚ 10 ਮਿੰਟ ਬਹਿਣਾ। ਅਤੇ ਮੈਂ ਥੋੜ੍ਹਾ ਜਿਹਾ ਹੋਰ ਗਾਹਕ ਖੜ੍ਹੇ ਸੀ, ਉਹਨਾਂ ਨੂੰ ਸਮਾਨ ਦੇਣ ਖਾਤਰ ਉੱਧਰੋਂ ਸਮਾਨ ਕੱਢਣ ਚਲਾ ਗਿਆ ਅਤੇ ਮੇਰੇ ਆਉਂਦਿਆਂ ਨੂੰ ਉਹ ਚਲਾ ਗਿਆ। ਮੈਂ ਇਹਨੂੰ ਆ ਕੇ ਪੁੱਛਿਆ ਵੀ ਉਹ ਕਿੱਥੇ?
ਨਹੀਂ, ਤੁਸੀਂ ਕਹਿੰਦੇ ਵੀ ਲਾਲੀ ਦੁਕਾਨਦਾਰ ਆ ਗੁਆਂਢ, ਉਹ ਨਾਲ ਆਇਆ ਸੀਗਾ, ਉਹ ਤਾਂ ਉਸ ਜਿਹੜਾ ਗਾਹਕ ਨੂੰ ਜਾਣਦਾ ਹੋਊਗਾ।
ਉਹ ਨਹੀਂ ਜੀ, ਉਹ ਜਾਣਦਾ ਨਹੀਂ ਸੀਗਾ ਜੀ। ਬਸ ਮਤਲਬ ਉਹ ਇੰਨਾ ਸ਼ਾਤਰ ਸੀ ਕਿ ਪਤਾ ਨਹੀਂ ਉਹ ਕਿਵੇਂ ਇਹਦਾ ਨਾਂ ਇਸ ਤਰ੍ਹਾਂ ਗੱਲ ਕਰ ਰਿਹਾ ਸੀ ਲਾਲੀ ਨਾਲ ਵੀ ਕਿ ਜਿਵੇਂ ਲਾਲੀ ਨੂੰ ਬਹੁਤ ਜਾਣਦਾ ਹੁੰਦਾ ਵਾ।
ਠੀਕ ਆ।
ਇੱਕ ਉਹ ਇਹ ਗੱਲ ਕਰ ਰਿਹਾ ਸੀ ਕਿ ਮੈਂ ਰੇਡ 'ਤੇ ਜਾਣਾ, ਮੈਂ ਪੁਲਿਸ ਵਾਲਾ ਵਾਂ, ਆਪਣੇ ਆਪ ਨੂੰ ਪੁਲਿਸ ਵਾਲਾ ਦੱਸ ਰਿਹਾ ਸੀ।
ਠੀਕ ਆ।
ਉਹਦੀਆਂ ਰਿਕਾਰਡਿੰਗਾਂ ਵੀ ਹੈਗੀਆਂ ਆਪਣੇ ਕੋਲ ਕਿ ਮੈਂ ਲਾਲੀ ਨਾਲ ਉਹਦੀ ਗੱਲ ਹੋਈ ਆ ਕਿ ਮੈਂ ਰੇਡ 'ਤੇ ਜਾਣਾ, ਮੈਨੂੰ ਛੇਤੀ ਗੱਡੀ ਕਰਕੇ ਤਿਆਰ ਦਿਓ।
ਠੀਕ ਆ।
ਜਦੋਂ ਕਿ ਇਹਨੇ ਕਿਹਾ ਵੀ ਮੇਰੇ ਕੋਲ ਅੱਜ ਕੰਮ ਹੈ, ਤੂੰ ਕੱਲ੍ਹ ਨੂੰ ਆਈਂ। ਅਤੇ ਫਿਰ ਵੀ ਉਹ ਜਾਣ ਬੁੱਝ ਕੇ ਆਇਆ, ਬਸ ਸਮਾਨ ਲਿਆ, ਗੱਡੀ 'ਚ ਰੱਖਿਆ, ਕਹਿੰਦਾ ਮੈਂ ਗੱਡੀ 'ਚ ਬਹਿਣਾ। ਨਾਲ ਉਹਦੇ ਲੇਡੀ ਸੀ, ਇੱਕ ਬੱਚਾ ਵੀ ਹੈ।
ਠੀਕ ਆ।
ਬਸ ਗੱਡੀ 'ਚ ਬੈਠਣ ਦੇ ਬਹਾਨੇ 'ਤੇ ਚਲਾ ਗਿਆ। ਮੈਂ ਬਾਅਦ 'ਚ ਇਹਨੂੰ ਪੁੱਛਿਆ ਉਹ ਕਿੱਥੇ ਆ? ਮੈਂ ਕਿਹਾ ਵੀ ਜਿਹੜਾ ਉਹ ਸਮਾਨ ਪੈਣਾ ਵਾ ਗੱਡੀ ਵਿੱਚ, ਉਹਨੂੰ ਖੋਲ੍ਹਣ ਨੂੰ ਵੀ 20 ਮਿੰਟ ਲੱਗਦੇ ਆ ਅਤੇ ਫਿੱਟ ਕਰਨ ਨੂੰ ਵੀ 20 ਮਿੰਟ ਲੱਗਦੇ ਆ। ਮੈਂ ਇਸ ਭੁਲੇਖੇ 'ਚ ਰਹਿ ਗਿਆ ਵੀ ਚਲੋ ਹਜੇ ਗੱਡੀ ਖੜ੍ਹੀ ਆ, ਮੈਂ ਦੋ ਗਾਹਕ ਹੋਰ ਤੋਰ ਲਾਂ।
ਠੀਕ ਆ। ਤੇ ਇਹ ਕੱਲ੍ਹ ਕਿੰਨੇ ਕੁ ਵਜੇ ਦੀ ਘਟਨਾ ਵਾਪਰੀ ਆ ਇਹ?
ਇਹ 2 ਵਜੇ ਦੀ ਘਟਨਾ ਜੀ।
ਤੇ ਕੀ ਸਮਾਨ ਲੈ ਕੇ ਗਿਆ ਗਾਹਕ ਉਹ?
ਇੰਟਰਕੂਲਰ ਹੁੰਦਾ ਜੀ ਸਵਿਫਟ ਦਾ, ਜੇ ਉਹ ਖਰਾਬ ਹੋ ਜੇ ਤਾਂ ਮਗਲੈਲ ਦੇ ਵਿੱਚ ਪਾਣੀ ਰਲਣ ਲੱਗ ਜਾਂਦਾ।
ਠੀਕ ਆ। ਗੁਰਮੀਤ ਸਿੰਘ, ਤੁਸੀਂ ਲੰਬੇ ਸਮੇਂ ਤੋਂ ਮੇਨ ਬਾਜ਼ਾਰ ਵਿੱਚ ਦੁਕਾਨਦਾਰੀ ਕਰਦੇ ਆ ਰਹੇ ਹੋ ਤੇ ਇਲਾਕੇ ਦੇ ਲੋਕ ਵੀ ਜਿਹੜੇ ਆ ਤੁਹਾਡੇ ਨਾਲ ਜੁੜੇ ਹੋਏ ਆ, ਤੇ ਤੁਸੀਂ ਉਸ ਬੰਦੇ ਦੀ ਪਛਾਣ ਕਰਦੇ ਆ, ਉਹ ਇਲਾਕੇ ਦਾ ਜੇ ਬਾਹਰਲਾ ਸੀ ਕਿਤੋਂ?
ਵੀਰ ਜੀ, ਜੇ ਪਛਾਣ ਹੁੰਦੀ ਫਿਰ ਤਾਂ ਸੌਖਾ ਹੋ ਜਾਂਦਾ। ਮੈਂ ਮਿਸਤਰੀ ਨੂੰ, ਮੈਂ ਤਾਂ ਇਸ ਭੁਲੇਖੇ ਰਹਿ ਗਿਆ ਵੀ ਮਿਸਤਰੀ ਨੂੰ ਉਹ ਜਾਣਦਾ ਜੀ, ਠੀਕ ਹੈ ਨਾ।
ਹੂੰ ਹੂੰ ਹੂੰ
ਇਸ ਭੁਲੇਖੇ 'ਚ ਰਹਿਣ ਕਰਕੇ ਮੈਂ ਥੋੜ੍ਹਾ ਅਵੇਸਲਾ ਹੋ ਗਿਆ, ਨਹੀਂ ਤਾਂ ਮੈਂ ਉਹਦੇ ਨਾਲ ਪੂਰੀ ਕਮਿਟਮੈਂਟ ਕਰਕੇ ਹੀ ਉਹਨੂੰ ਚੀਜ਼ ਫੜਾਉਂਦਾ।
ਤੇ ਤੁਹਾਡੀ ਕੋਈ ਦੁਕਾਨ ਤੇ ਕੈਮਰੇ ਲੱਗੇ ਆ ਜੀ?
ਹਾਂਜੀ, ਲੱਗੇ ਆ ਜੀ।
ਤੇ ਉਹਦੇ ਵਿੱਚ ਸੀਸੀ ਫੁਟੇਜ ਆਈ ਹੋਊਗੀ?
ਹਾਂਜੀ, ਆਈ ਹੈ ਜੀ।
ਠੀਕ ਆ। ਤੇ ਉਹਦੇ ਵਿੱਚ ਪਹਿਚਾਣ ਹੁੰਦੀ ਆ?
ਉਹਦੀ ਪਹਿਚਾਣ ਵਗੈਰਾ ਤਾਂ ਜੀ ਥੋੜ੍ਹੀ ਬਹੁਤੀ ਹੁੰਦੀ ਆ, ਉਹਨੂੰ ਕੋਈ ਨੇੜਲਾ ਬੰਦਾ ਹੀ ਪਹਿਚਾਣ ਸਕਦਾ, ਜਿਹੜਾ ਨਹੀਂ ਜਾਣਦਾ ਉਹ ਤਾਂ ਕਿਵੇਂ ਪਹਿਚਾਣੂਗਾ। ਉਹਦੇ ਨਾਲ ਬੱਚਾ ਵੀ ਹੈ, ਲੇਡੀਜ਼ ਵੀ ਹੈ, ਉਹ ਆਪ ਵੀ ਨੇ ਅਤੇ ਸਾਰਾ ਕੁਛ ਉਹ ਦਿਖ ਰਿਹਾ ਉਹਨਾਂ ਨੂੰ ਸਭ ਕੁਛ।
ਤੇ ਹੁਣ ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ।
ਹੂੰ
ਇਹ ਜਿਹੜਾ ਨੁਕਸਾਨ ਹੁੰਦਾ ਆਮ ਬੰਦੇ ਦਾ, ਇਹ ਕਿਤੇ ਹੁਣ ਘਾਟਾ ਕਿਤੇ ਪੂਰਾ ਹੋਣਾ, ਛੋਟੀ ਆਈਟਮ ਥੋੜ੍ਹੀ ਹੈ, 3500 ਰੁਪਈਏ ਦੀ ਆਈਟਮ,
ਠੀਕ ਆ।
ਸਾਰੀ ਦਿਹਾੜੀ ਕਰਦੇ ਮਰ ਜਾਈਏ।
ਠੀਕ ਆ ਜੀ, ਧੰਨਵਾਦ। ਦਰਸ਼ਕੋ, ਸਾਡੇ ਨਾਲ ਉਹ ਦੁਕਾਨਦਾਰ ਵੀ ਹੁਣ ਮੌਜੂਦ ਆ ਜਿਨ੍ਹਾਂ ਦਾ ਉਸ ਵਿਅਕਤੀ ਨੇ, ਪਹਿਲੇ ਦੁਕਾਨਦਾਰ ਨੇ ਕਿਹਾ ਸੀ ਵੀ ਸਾਡਾ ਗੁਆਂਢੀ ਇੱਕ ਲਾਲੀ ਦੁਕਾਨਦਾਰ, ਉਹੀ ਹੀ ਉਸ ਗਾਹਕ ਨੂੰ ਮੇਰੇ ਕੋਲ ਲੈ ਕੇ ਆਇਆ ਸੀ ਤੇ ਉਹ ਗਾਹਕ ਮੇਰਾ ਸਮਾਨ ਲੈ ਕੇ ਰਫੂ ਚੱਕਰ ਹੋ ਗਿਆ। ਤੇ ਆਓ ਆਪਾਂ ਸਾਡੇ ਨਾਲ ਉਹ ਦੁਕਾਨਦਾਰ ਵੀ ਨਾਲ ਜੁੜ ਚੁੱਕੇ, ਉਹਨਾਂ ਕਰਦੇ ਆਪਾਂ ਗੱਲਬਾਤ ਵੀ ਤੁਸੀਂ ਉਸ ਗਾਹਕ ਨੂੰ ਕੀ ਜਾਣਦੇ ਸੀ ਜਾਂ ਕੀ ਮਸਲਾ ਸੀ ਵੀ ਜਾਂ ਤੁਸੀਂ ਕਿਸ ਤਰ੍ਹਾਂ ਨਾਲ ਗਏ ਸੀ। ਆਓ ਆਪਾਂ ਕਰਦੇ ਹਾਂ ਗੱਲਬਾਤ। ਬਾਈ ਜੀ, ਜਿਹੜੀ ਦੁਕਾਨ ਤੇ ਕੱਲ ਸਮਾਨ ਲੈ ਕੇ ਗਾਹਕ ਰਫੂ ਚੱਕਰ ਹੋ ਗਿਆ, ਉਹਨਾਂ ਨੇ ਤੁਹਾਡਾ ਜ਼ਿਕਰ ਕੀਤਾ ਸੀ ਵੀ ਲਾਲੀ ਦੁਕਾਨਦਾਰ ਨਾਲ ਆਇਆ ਸੀ, ਕਿਉਂਕਿ ਤੁਸੀਂ ਗੱਡੀਆਂ ਦਾ ਕੰਮ ਕਰਦੇ ਹੋ, ਤੇ ਉਹ ਬਾਅਦ ਚ ਲੈ ਕੇ ਸਮਾਨ ਰਫੂ ਚੱਕਰ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਉਹ ਗਾਹਕ ਨੂੰ ਤੁਸੀਂ ਜਾਣਦੇ ਸੀ?
ਨਹੀਂ ਸਰ, ਮੈਂ ਜਾਣਦਾ ਨਹੀਂ ਸੀਗਾ ਉਹਨਾਂ ਨੂੰ। ਉਹ ਇੱਕ ਗਾਹਕ ਬਣ ਕੇ ਆਏ ਸੀ ਮੇਰੇ ਕੋਲ ਅਤੇ ਮੈਨੂੰ ਕਹਿੰਦੇ ਵੀ ਇਹਦਾ ਇੰਟਰਕੂਲਰ ਪਾਉਣਾ ਵਾ।
ਠੀਕ ਹੈ, ਠੀਕ ਹੈ,
ਮੈਂ ਕਿਹਾ ਵੀ ਆਪਾਂ ਸਪੇਅਰ ਪਾਰਟ ਤੋਂ ਪੁੱਛ ਲੈਂਦੇ ਹਾਂ, ਅਤੇ ਉਹ ਕਹਿੰਦੇ ਵੀ ਚਲੋ ਨਾਲ ਚਲੋ ਸਾਡੇ, ਪੁੱਛ ਲਓ ਉਹਨੂੰ।
ਠੀਕ ਹੈ,
ਮੈਂ ਸਪੇਅਰ ਪਾਰਟ ਵਾਲਿਆਂ ਨੂੰ ਕਹਿ ਕੇ ਵਾਪਸ ਆਪਦੀ ਦੁਕਾਨ 'ਤੇ ਕੰਮ ਕਰਨ ਲੱਗ ਗਿਆ ਕਿ ਅਤੇ ਉਸ ਤੋਂ ਬਾਅਦ ਉਹ ਇੰਟਰਕੂਲਰ ਲਿਆਇਆ ਮੇਰੇ ਕੋਲ। ਇੰਟਰਕੂਲਰ ਲਿਆਉਣ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਮੇਰੇ 20 ਮਿੰਟ ਲੱਗਦੇ ਆ ਹਜੇ ਕੰਮ ਨੂੰ। ਉਹ ਕਹਿੰਦਾ ਚਲੋ ਮੈਂ 20 ਮਿੰਟ ਆਪਣੀ ਗੱਡੀ ਦੇ ਵਿੱਚ ਬਹਿਣਾ ਵਾਂ। ਉਹ ਜਦੋਂ 20 ਮਿੰਟ ਬੈਠਣ ਦੇ ਬਹਾਨੇ ਬਸ 1 ਮਿੰਟ 'ਚ ਹੀ ਜਾ ਕੇ ਆਪਦੀ ਗੱਡੀ ਦੀ ਸੈਲਫ ਮਾਰ ਕੇ ਸਮਾਨ ਵਿੱਚ ਰੱਖ ਕੇ ਨਿਕਲ ਗਿਆ। ਮੈਨੂੰ ਇਹ ਕਹਿ ਕੇ ਗਿਆ ਵੀ ਕਹਿੰਦਾ ਮੈਂ 3500 ਰੁਪਈਆ ਉਹਦਾ ਪੂਰਾ ਦੇ ਆਇਆ ਵਾਂ। ਮੈਂ ਉਹਨੂੰ ਦੋ ਵਾਰ ਫੇਰ ਪੁੱਛਿਆ, ਮੈਂ ਕਿਹਾ ਪੈਸੇ ਦੇਤੇ? ਕਹਿੰਦਾ ਨਹੀਂ, ਮੈਂ 3500 ਦੇ ਆਇਆ ਉਹਦਾ ਪੂਰਾ। ਬਸ ਇੰਨਾ ਕਹਿ ਕੇ ਮੈਨੂੰ ਉਹ ਗੱਡੀ 'ਚ ਬਹਿ ਗਿਆ।
ਠੀਕ ਹੈ।
ਕਹਿੰਦਾ ਉਹਦੀ ਨਾਲ ਵਾਈਫ ਵੀ ਸੀਗੀ, ਬੱਚਾ ਵੀ ਸੀਗਾ, ਅਤੇ ਇੰਨਾ ਕਹਿ ਕੇ ਉਹ ਗੱਡੀ 'ਚ ਬਹਿ ਗਿਆ। ਚਲੋ ਅਸੀਂ ਕਿਹਾ ਵੀ ਕਸਟਮਰ ਵੀ ਬਹਿ ਜੂ ਜਾ ਕੇ ਗੱਡੀ 'ਚ, ਆਪਦੇ ਪਰਿਵਾਰ ਕੋਲ ਬੈਠਾ ਵਾ, ਅਤੇ ਇੰਨੇ 'ਤੇ ਹੀ ਉਹ ਮਿੰਟੋ ਮਿੰਟ ਹੀ ਨਿਕਲ ਗਿਆ ਜੀ।
ਲਾਲੀ, ਜਿਵੇਂ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਗੱਡੀਆਂ ਦਾ ਕੰਮ ਕਰਦੇ ਹੋ, ਉਹ ਇਲਾਕੇ ਦਾ ਬੰਦਾ ਜਾਂ ਇਲਾਕੇ ਤੋਂ ਬਾਹਰਲਾ ਬੰਦਾ ਸੀ ਕੋਈ?
ਹਾਂਜੀ ਹਾਂਜੀ। ਨਹੀਂ ਸਰ, ਕੋਈ ਜਾਣ ਪਛਾਣ ਨਹੀਂ ਜੀ ਉਹ ਬੰਦੇ ਨਾਲ ਆਪਣੀ।
ਠੀਕ ਹੈ, ਜਾਣੀ ਬਾਹਰਲਾ ਹੋ ਸਕਦਾ ਜਾਣੀ।
ਇੱਕ ਹਾਂਜੀ ਹਾਂਜੀ, ਬਾਹਰਲਾ ਬੰਦਾ ਵਾ, ਇੱਕ ਗਾਹਕ ਬਣ ਕੇ ਆਇਆ ਆਪਣੇ ਕੋਲ।
ਇਹਦਾ ਮਤਲਬ ਤੁਹਾਨੂੰ ਦੋ ਜਣਿਆਂ ਨੂੰ ਇਹ ਉਹੋ ਜਿਹਾ ਚੂਨਾ ਲੱਗ ਗਿਆ।
ਹਾਂਜੀ ਹਾਂਜੀ, ਦੋਨਾਂ ਜਣਿਆਂ ਨੂੰ ਜੀ। ਅਸੀਂ ਤਾਂ ਉਹਨੂੰ 20 ਮਿੰਟ ਦਾ ਟਾਈਮ ਦਿੱਤਾ ਸੀਗਾ, ਹਜੇ 20 ਮਿੰਟ ਦੇ ਵਿੱਚ ਉਹ ਤਿੱਤਰ ਹੋ ਗਏ, 5-2 ਮਿੰਟ ਜੀ।
ਹੂੰ ਹੂੰ ਤੇ ਹੁਣ ਇਹੋ ਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਨੂੰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਤਾਂ ਇਹ ਕਹਿੰਦੇ ਜੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਬੰਦਿਆਂ ਦੇ, ਵੀ ਗਾਹਾਂ ਤੋਂ ਹੋਰ ਵੀ ਦੁਕਾਨਦਾਰਾਂ ਨਾਲ ਹੋਊਗੀ, ਵੀ ਇਹੋ ਜਿਹੇ ਗਾਹਕ ਬਣ ਕੇ ਆਉਂਦੇ ਆ ਪਰ ਠੱਗੀ ਲਾਉਂਦੇ ਆ ਜੀ ਇਹ।
ਹੂੰ ਠੀਕ ਹੈ,
ਇਹਨਾਂ ਦੇ ਨੱਥ ਪਾਉਣੀ ਚਾਹੀਦੀ ਹੈ ਸਰਕਾਰ ਨੂੰ, ਅਸੀਂ ਇਹ ਕਹਿ ਰਹੇ ਹਾਂ।
ਠੀਕ ਹੈ। ਦਰਸ਼ਕੋ, ਦੇਖਿਆ ਕਿ ਕਿਸ ਤਰ੍ਹਾਂ ਜਿਵੇਂ ਕਹਾਵਤ ਆ, ਠੱਗੀ ਮਾਰ ਕੇ ਗੁਜ਼ਾਰਾ ਕਰਨਾ, ਠੱਗਾਂ ਦੇ ਕਿਹੜਾ ਹਲ ਚੱਲਦੇ, ਉਹ ਕਹਾਵਤ ਬਿਲਕੁਲ ਕੱਲ੍ਹ ਇੱਕ ਗਾਹਕ ਬਣ ਕੇ ਜਦੋਂ ਦੁਕਾਨਦਾਰ ਨੂੰ ਜਾਂ ਚੂਨਾ ਲੱਗ ਗਿਆ ਉਹਦੇ ਤੇ ਸਿੱਧ ਹੁੰਦੀ ਆ ਕਿ ਉਹ ਗਾਹਕ ਬਣ ਕੇ ਪਹਿਲੇ ਦੁਕਾਨਦਾਰ ਕੋਲੇ ਆਇਆ, ਇਸ ਦੁਕਾਨਦਾਰ ਨੂੰ ਭਰੋਸੇ 'ਚ ਲੈ ਕੇ ਜਿੱਥੇ ਸਮਾਨ ਮਿਲਦਾ ਗੱਡੀਆਂ ਦਾ ਉੱਥੇ ਲੈ ਗਿਆ ਤੇ ਉਹ ਦੋਨਾਂ ਦੁਕਾਨਦਾਰਾਂ ਨੂੰ ਬੇਵਕੂਫ ਬਣਾ ਕੇ ਆਪਦੀ ਚੁਸਤ ਚਲਾਕੀ ਨਾਲ ਸਮਾਨ ਲੈ ਕੇ ਰਫੂ ਚੱਕਰ ਹੋ ਗਿਆ। ਹੁਣ ਦੇਖਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਅਜਿਹੇ ਲੋਕਾਂ ਦੇ ਖਿਲਾਫ ਕੀ ਕਾਰਵਾਈ ਕਰਦਾ ਵਾ। ਜਦ ਤੱਕ ਤੁਸੀਂ ਦੇਖਦੇ ਰਹੋ ਜਿਹੜੇ ਸਾਡੇ ਚੈਨਲ ਨੂੰ, ਤੇ ਨਾਲ ਨਾਲ ਅਸੀਂ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।